ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਲੱਗੇ ਹਾਂ ਡਿਜ਼ਾਈਨ ਬਣਾਉਣ। ਤੇ ਆਪਾਂ ਸਿਲਾਈ ਤੇ ਇੱਕ ਹੀ ਕੁੰਡੇ ਪਾਏ ਆ ਜੀ। ਇੱਕ ਹੀ ਕੁੰਡੇ ਪਾ ਕੇ ਆਪਾਂ ਆਪਣੇ ਉਲਟੀ ਸਾਈਡ ਹੈ ਜੀ, ਤੇ ਉਲਟੀ ਸਾਈਡ ਤੋਂ ਹੀ ਆਪਾਂ ਇਹ ਡਿਜ਼ਾਈਨ ਸਟਾਰਟ ਕਰਾਂਗੇ। ਇੱਧਰ ਤੋਂ ਹੀ ਕੁੰਡੇ ਜਿਹੜੇ ਆਪਾਂ ਡਿਜ਼ਾਈਨ ਬਣਾਉਣਾ, ਇੱਧਰ ਤੋਂ ਹੀ ਸਟਾਰਟ ਹੋ ਜਾਣਗੇ। ਤੇ ਡਿਜ਼ਾਈਨ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਬਹੁਤ ਸੋਹਣਾ ਡਿਜ਼ਾਈਨ ਆ ਤੇ ਬਣਦਾ ਵੀ ਬਹੁਤ ਜਲਦੀ ਜਲਦੀ ਹੈ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਦੇਖਣ ਵਾਲੇ ਆ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ ਜੀ, ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਫਸਟ ਵਾਲਾ ਕੁੰਡਾ ਤਾਰਿਆ, ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਆਪਾਂ ਨਾਲ ਦੀ ਨਾਲ ਤੁਹਾਨੂੰ ਕੁੰਡਿਆਂ ਦੀ ਗਿਣਤੀ ਦੱਸ ਦੇਵਾਂਗੇ, ਫੇਰ ਕਈ ਵਾਰੀ ਉਲਟ ਪੁਲਟ ਹੋ ਜਾਂਦਾ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਸਿੱਧੇ ਬਣਾ ਲਏ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ। ਆਹ ਆਪਣੇ ਇੱਕ ਡਿਜ਼ਾਈਨ ਦੇ ਕੁੰਡੇ ਆ ਜੀ। ਇਸ ਕੁੰਡੇ ਨੂੰ ਛੱਡ ਕੇ ਆਪਾਂ ਤਿੰਨ ਕੁੰਡੇ ਆਹ ਹੋ ਗਏ ਤੇ ਪੰਜ ਕੁੰਡੇ ਆ ਗਏ, ਅੱਠ ਕੁੰਡੇ ਆ ਜੀ। ਅੱਗੇ ਫੇਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਐਂਡ ਤੇ ਫਿਰ ਆਪਣੇ ਕੋਲੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਉਲਟਾ ਬਣਾ ਲਵਾਂਗੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ।
ਉੱਧਰ ਆਪਾਂ ਸਿੱਧੇ ਬਣਾਏ ਸੀ, ਇੱਧਰੋਂ ਆਪਾਂ ਉਲਟੇ ਬਣਾਵਾਂਗੇ। ਹੁਣ ਦੋ ਕੁੰਡੇ ਆਪਾਂ ਇੱਧਰੋਂ ਸਿੱਧੇ ਬਣਾਵਾਂਗੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾ ਲਵਾਂਗੇ ਸਿੱਧੇ ਪਾਸੇ, ਦੋ ਕੁੰਡੇ ਸਿੱਧੇ, ਆਪਾਂ ਦੋ ਸਲਾਈਆਂ ਬਣਾ ਲਈਆਂ ਜੀ। ਤੀਜੀ ਸਲਾਈ ਵੀ ਆਪਾਂ ਪਹਿਲੀ ਸਲਾਈ ਵਾਂਗੂ ਬਣਾ ਲਵਾਂਗੇ। ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਉਲਟੇ, ਇੱਕ ਸਿੱਧਾ, ਫਿਰ ਦੋ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਤਿੰਨ ਸਲਾਈਆਂ ਬਣਾ ਲਈਆਂ ਆਪਾਂ ਤੇ ਹੁਣ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਪਹਿਲਾਂ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਆ, ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਜਿਹੜਾ ਆਪਣਾ ਵਾਲਾ ਕੁੰਡਾ ਹੈਗਾ, ਜਿਹੜਾ ਆਪਾਂ ਇੱਧਰੋਂ ਇੱਕ ਸਿੱਧਾ ਬਣਾਇਆ ਸੀਗਾ, ਇੱਧਰਲੇ ਪਾਸੇ ਉਲਟਾ ਸੀਗਾ, ਇਹਦੇ ਆਪਾਂ ਆਹ ਤਿੰਨ ਲਾਈਨਾਂ ਗਿਣਨੀਆਂ, ਆਹ ਜਿਹੜੀਆਂ ਤਿੰਨ ਸਲਾਈਆਂ ਬਣਾਈ, 1 2 3, ਇੱਥੋਂ ਸਿਲਾਈ ਪਾਵਾਂਗੇ ਤਾਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਹੁਣ ਆਪਾਂ ਇਹਨੂੰ ਬਣਾਉਣਾ ਨਹੀਂ ਹੈਗਾ, ਇਸੇ ਤਰ੍ਹਾਂ ਰੱਖਾਂਗੇ। ਦੋ ਕੁੰਡੇ ਸਿੱਧੇ ਬਣਾ ਲਵਾਂਗੇ, ਤਿੰਨ ਕੁੰਡੇ ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ। ਅਤੇ ਹੁਣ ਆਪਾਂ ਇੱਥੋਂ ਹੀ ਸਿਲਾਈ ਪਾ ਕੇ ਅਤੇ ਇੱਧਰਲੇ ਪਾਸੇ ਵਾਸਤੇ ਵੀ ਲੂਪ ਬਣਾਉਣੀ ਆ, ਅਤੇ ਆਪਾਂ ਇਹ ਸਿਲਾਈ ਨਾਲ ਬਣਾ ਲੈਂਦੇ ਹਾਂ, ਬਣ ਤਾਂ ਉਸ ਨਾਲ ਵੀ ਜਾਊਗੀ ਅਤੇ ਇਹਦੇ ਨਾਲ ਵੀ ਬਣਾ ਲੈਂਦੇ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਕੁੰਡਾ ਕੱਢ ਲਾਂਗੇ ਅਤੇ ਐਂ ਕਰ ਲਾਂਗੇ ਇਹਨੂੰ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ।
ਇੱਧਰੋਂ ਆਪਾਂ ਆਹ ਦੋ ਕੁੰਡੇ ਬਣਾਉਣ ਤੋਂ ਪਹਿਲਾਂ ਆਪਾਂ ਆਹ ਵਾਲੀ ਲੂਪ ਇੱਥੇ ਬਣਾ ਲੈਣੀ ਆ। ਜਿਹੜਾ ਆਪਣਾ ਉਲਟਾ ਕੁੰਡਾ ਹੈਗਾ ਇਹਦੇ 'ਚ 1 2 3 ਇੱਥੇ ਸਿਲਾਈ ਪਾ ਕੇ ਇਸ ਤਰ੍ਹਾਂ ਲੂਪ ਬਣਾ ਲੈਣੀ ਆਪਾਂ ਤੇ ਫਿਰ ਆਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ, ਇੱਕ ਕੁੰਡਾ ਉਲਟਾ। ਹੁਣ ਜਦੋਂ ਇੱਧਰ ਵਾਸਤੇ ਬਣਾਉਣੀ ਹੈ ਤਾਂ ਫਿਰ ਆਪਾਂ ਆਹ ਦੋ ਕੁੰਡੇ ਸਿੱਧੇ ਬਣਾ ਲਵਾਂਗੇ। ਇਹਦੇ ਨਾਲ ਵੀ ਬਣ ਜੂਗੀ ਜੀ, ਇਸ ਤਰ੍ਹਾਂ ਬਣਾ ਵੀ ਸਕਦੇ ਆਪਾਂ, ਕੋਈ ਉਹ ਨਹੀਂ ਹੈਗਾ। ਲਓ ਜੀ, ਇਸ ਤਰ੍ਹਾਂ ਵੀ ਬਣ ਜਾਂਦੀ ਹੈ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਉਲਟੇ ਪਾਸੇ ਆ ਕੇ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਸਿੱਧੇ। ਤੇ ਜਿਹੜਾ ਆਪਾਂ ਆਹ ਇੱਕ ਫਾਲਤੂ ਕੁੰਡਾ ਬਣਾਇਆ ਸੀ, ਇਹਨੂੰ ਆਪਾਂ ਬਣਾਉਣਾ ਨਹੀਂ ਹੈਗਾ, ਇਹਨੂੰ ਆਪਾਂ ਸਿਲਾਈ 'ਤੇ ਤਾਰ ਲੈਣਾ। ਦੋ ਕੁੰਡੇ ਉਲਟੇ ਬਣਾ ਲਵਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ, ਫਿਰ ਦੋ ਕੁੰਡੇ ਸਿੱਧੇ, ਆਹ ਕੁੰਡਾ ਆਪਾਂ ਫਿਰ ਤਾਰ ਲਵਾਂਗੇ, ਤਿੰਨ ਕੁੰਡੇ ਉਲਟੇ, ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ, ਅਗਲੇ ਦੋ ਕੁੰਡੇ ਉਲਟੇ, ਆਹ ਵਾਲਾ ਕੁੰਡਾ ਫਿਰ ਤਾਰ ਲਵਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਆਪਾਂ ਆਹ ਕੁੰਡਾ ਬਣਾਉਣਾ ਨਹੀਂ ਹੈਗਾ, ਆਪਾਂ ਇੱਥੋਂ ਲੂਪ ਫੇਰ ਬਣਾਵਾਂਗੇ 1 2 3। ਜਿਹੜਾ ਆਪਣਾ ਆਹ ਵਾਲਾ ਕੁੰਡਾ ਉਲਟਾ 1 2 3, ਇੱਥੋਂ ਆਪਾਂ ਲੂਪ ਫਿਰ ਬਣਾ ਲਵਾਂਗੇ, ਇਸ ਤਰ੍ਹਾਂ ਕਰ ਲਾਂਗੇ। ਇਹਨੂੰ ਆਪਾਂ ਇੱਥੇ ਲੈ ਆਵਾਂਗੇ ਜੀ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਇੱਧਰੋਂ ਵੀ ਹੁਣ ਆਪਾਂ ਪਹਿਲਾਂ ਬਣਾਵਾਂਗੇ ਲੂਪ 1 2 3, ਇਹਨੂੰ ਵੀ ਆਪਾਂ ਇੱਥੇ ਲੈ ਲਾਂਗੇ।
ਫਿਰ ਆਪਾਂ ਆਹ ਵਾਲੇ ਕੁੰਡੇ, ਧਾਗਾ ਪਿੱਛੇ ਰਹੂਗਾ ਆਪਣਾ। ਇੱਕ ਕੁੰਡਾ ਬਣਾ ਲਿਆ ਆਪਾਂ, ਆਹ ਵਾਲਾ ਕੁੰਡਾ ਹੁਣ ਆਪਾਂ ਇਹਦੇ ਨਾਲ ਲੈ ਕੇ ਇਸ ਤਰ੍ਹਾਂ ਬਣਾ ਦਾਂਗੇ। ਅੱਗੇ ਫੇਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਸੌਰੀ, ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਲਵਾਂਗੇ, ਤਾਂ ਇਸ ਤਰ੍ਹਾਂ ਆ ਜੂਗੀ। ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਸਿੱਧੇ ਹੋ ਗਏ ਆਪਣੇ ਜੀ। ਇੱਥੋਂ ਫਿਰ ਆਪਾਂ ਇਸੇ ਤਰ੍ਹਾਂ ਆਹ ਤਿੰਨ ਗਿਣਾਂਗੇ, 1, 2, 3, ਇਸ ਤਰ੍ਹਾਂ ਲੂਪ ਬਣਾ ਲਵਾਂਗੇ। ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਫਿਰ ਤੋਂ ਇੱਧਰੋਂ ਬਣਾਵਾਂਗੇ, 1, 2, 3, ਇਹਨੂੰ ਇੱਥੇ ਲੈ ਆਵਾਂਗੇ। ਧਾਗਾ ਪਿੱਛੇ ਹੀ ਰੱਖਾਂਗੇ ਤਾਂ ਆਪਾਂ ਕੁੰਡੇ ਸਿੱਧੇ ਬਣਾ ਲਾ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਿਆ, ਆਹ ਵਾਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ, ਆਹ ਵਾਲਾ ਕੁੰਡਾ ਸਿੱਧਾ ਬਣਾ ਦੇਵਾਂਗੇ। ਉਲਟੀ ਸਿਲਾਈ ਆਪਾਂ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇੱਕ ਸਿੱਧਾ, ਇਸ ਤਰ੍ਹਾਂ ਕਰਕੇ ਕੰਪਲੀਟ ਕਰਦੇ ਹਾਂ ਜੀ। ਆਹ ਆਪਾਂ ਦੱਸ ਦਿੰਦੇ ਹਾਂ ਵੀ ਆਹ ਕੁੰਡਾ ਜਿਹੜਾ ਆਪਾਂ ਵਧਾਇਆ ਸੀ, ਇਹ ਆਪਾਂ ਫਿਰ ਇੱਥੇ ਤਾਰ ਲੈਣਾ। ਆਪਾਂ ਉਲਟੇ ਸਾਈਡ ਆ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ, ਦੋ ਕੁੰਡੇ ਉਲਟੇ, ਆਹ ਵਾਲਾ ਕੁੰਡਾ ਆਪਾਂ ਤਾਰ ਲਿਆ। ਫਿਰ ਆਹ ਕੁੰਡਾ ਸਿੱਧਾ ਬਣਾ ਕੇ ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲੈਣਾ ਜੀ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਬਣਾਉਣੀ ਆ ਸਿਲਾਈ। ਜਿਹੜੇ ਆਪਾਂ ਕੁੰਡੇ ਲੂਪ ਬਣਾਈ ਉਹ ਆਪਾਂ ਬਣਾਉਣੀ ਨਹੀਂ ਹੈਗੀ ਉਲਟੀ ਸਿਲਾਈ 'ਚ, ਉਹਨੂੰ ਆਪਾਂ ਤਾਰ ਲੈਣਾ। ਦੇਖੋ ਜੀ, ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲੈਣਾ, ਇੱਕ ਕੁੰਡਾ ਸਿੱਧਾ, ਇੱਥੇ ਵੀ ਆਪਾਂ ਤਾਰ ਲਈ, ਦੋ ਕੁੰਡੇ ਉਲਟੇ।
ਹੁਣ ਆਪਾਂ ਸਿੱਧੇ ਪਾਸੇ ਆ ਗਏ ਫਿਰ ਤੋਂ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਇੱਥੇ ਆਪਾਂ ਫਿਰ ਇੱਧਰਲੇ ਪਾਸੇ ਆ ਲੂਪ ਬਣਾਉਣੀ ਹੈਗੀ ਜੀ। ਆਹ ਦੇਖੋ, ਆਪਾਂ 1, 2, 3, ਇਹ ਹੁਣ ਆਪਾਂ ਇਸ ਤਰ੍ਹਾਂ ਬਾਹਰ ਨੂੰ ਬਣਾ ਲੈਣੀ ਆ। ਦੋ ਕੁੰਡੇ ਉਲਟੇ ਬਣਾ ਲਾਂ, ਇੱਕ ਸਿੰਪਲ ਬਣਾ ਲਿਆ, ਆਹ ਦੋਵਾਂ ਦਾ ਇੱਕ ਕਰ ਦਾਂਗੇ। ਜਿਹੜੀ ਪਹਿਲਾਂ ਆਪਾਂ ਲੂਪ ਬਣਾਈ ਸੀ ਉਹ ਹੁਣ ਆਪਾਂ ਇਹਨਾਂ ਦੇ ਨਾਲ ਬਣਾ ਦੇਣੀ ਹੈ ਜੀ। ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ ਪਹਿਲਾਂ, ਫਿਰ ਇੱਕ ਕੁੰਡਾ ਸਿੰਪਲ ਬਣਾ ਲਵਾਂਗੇ। ਇੱਥੋਂ ਸੇਮ ਜਗ੍ਹਾ ਤੋਂ ਆਪਾਂ ਸਿਲਾਈ ਪਾ ਕੇ ਤੇ ਇੱਧਰਲੇ ਪਾਸੇ ਵਾਸਤੇ ਆਪਾਂ ਲੂਪ ਬਣਾ ਲੈਣੀ ਇੱਕ। ਤਿੰਨ ਕੁੰਡੇ ਉਲਟੇ। ਇੱਥੇ ਫੇਰ ਆਪਾਂ ਪਹਿਲਾਂ ਲੂਪ ਬਣਾਵਾਂਗੇ। ਉੱਨ ਜ਼ਰੂਰ ਥੋੜ੍ਹੀ ਜਿਹੀ ਵੱਧ ਲੱਗਦੀ ਆ ਤੇ ਪਰ ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਬਹੁਤ ਹੀ ਸੋਹਣਾ ਬਣਦਾ। ਜੀ ਇਸ ਤਰ੍ਹਾਂ ਬਣਦਾ ਡਿਜ਼ਾਈਨ। ਉਲਟੀ ਸਿਲਾਈ 'ਚ ਆਪਾਂ ਜਿਹੜੇ ਆਹ ਆਪਣੇ ਲੂਪ ਬਣਾਈ ਹੁੰਦੀ ਆਪਾਂ ਇਹ ਬਣਾਉਣੀ ਨਹੀਂ, ਆਪਾਂ ਤਾਰਨੀ ਆ। ਸਿੱਧੀ ਸਿਲਾਈ 'ਚ ਜਾ ਕੇ ਫਿਰ ਹਰੇਕ ਸਿਲਾਈ 'ਚ ਹੁਣ ਇਹ ਡਿਜ਼ਾਈਨ ਬਣਦਾ ਜਾਊਗਾ ਇਸੇ ਤਰ੍ਹਾਂ ਹੀ ਜੀ। ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਹੈ। ਕਿਸੇ ਵੀ ਰੰਗ 'ਚ ਪਾਓ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਹੈ। ਤਾਂ ਦੇਖੋ ਜੀ, ਆਪਾਂ ਜੇ ਮਲਟੀ ਕਲਰ 'ਚ ਵੀ ਬਣਾਉਂਦੇ ਹਾਂ ਤਾਂ ਵੀ ਬਹੁਤ ਸੋਹਣਾ ਲੱਗਦਾ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਬਹੁਤ ਪਿਆਰਾ ਲੱਗਦਾ ਜੀ ਪੂਰਾ। ਜਦੋਂ ਆਪਾਂ ਕੋਟੀ ਸਵੈਟਰ ਬਣਾ ਲਾਂਗੇ ਤਾਂ ਬਹੁਤ ਸੋਹਣਾ ਲੱਗੂਗਾ। ਜ਼ਰੂਰ ਟਰਾਈ ਕਰਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਮੈਂਟ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੇ ਸਪੋਰਟ ਕਰੋ ਜੀ ਮੇਰੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪ ਦੇ ਸਹਿਯੋਗ ਦੀ ਬਹੁਤ ਲੋੜ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ।
ਆਪ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਡਿਜ਼ਾਈਨ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।